ਸਰ ਇਹ ਇਤਲੂ ਕਰੋ ਆ ਵੇਖੋ ਜੀ ਬਾਬਲਾ ਇੱਕ ਆ ਗੱਡੀ ਆ ਹੁਣੇ ਨੇ ਸਾਡੇ ਕੋ ਨਾਕੇ ਤੋਂ ਨਾ ਭਜਾਈ ਆ ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ ਆ ਪਵਿੱਤਰ ਜਸੂ ਮਸੀਹ ਦੀਆਂ ਬਾਬਲਾ ਜਦੋਂ ਸਮੁੱਚੀ ਤੇ ਆਪ ਪੋਸਟਰ ਤੇ ਦਾ ਪੋਸਟਰ ਇਹਨੇ ਆਪਣੀਆਂ ਜੁੱਤੀਆਂ ਦੇ ਰੱਖੇ ਆ ਜੀ ਇਹ ਪਾਸਟਰ ਨੇ ਆ ਜੁੱਤੀਆਂ ਵਿਖਾਓ ਸਾਰੇ ਮੁੰਡਿਆਂ ਨੂੰ ਲੈ ਕੇ ਕਰਕੇ ਵਿਖਾਓ ਅੱਜ ਬਹੁਤ ਸਰ ਮਾਣ ਪਾਣ ਆ ਆ ਪਾਸਟਰ ਗਿਆ ਜੀ ਦਿਖਾਏ ਤੂੰ ਆ ਤੁਹਾਡੇ ਪਾਸਟਰ ਸਾਹਿਬ ਦੀ ਕਰਤੂਤ ਆ ਜੀ ਇਧਰ ਮੈਨੂੰ ਦੇ ਯਾਰ ਹਾਂਜੀ ਫੋਟੋ ਆ ਬੰਦੇ ਵੇਖੋ ਕਿੱਦਾਂ ਦੇ ਆ ਨਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨੇ ਪੈਰਾਂ 'ਤੇ ਜੁੱਤੀਆਂ ਦੇ ਲੱਖੀ ਆ ਇਹਦੇ ਬਾਰੇ ਵੱਖਰੀ ਪ੍ਰੈਸ ਮੀਟਿੰਗ ਐ ਐਸਐਸਪੀ ਸਾਹਿਬ ਕਰਾਂਗੇ ਹਾਂਜੀ ਹਾਂਜੀ ਉਹਨਾਂ ਫੜ ਕੇ ਰੱਖਣੋ ਮੇਰਾ ਜੀਰਾ ਸਾਰਾ ਕਿਥੋਂ ਬੈਠੇ ਸਾਰਾ ਨਿੱਕੇ ਟਿਕਾਣਾ ਬਾਬਾ ਲਗਾ ਦਿਓ ਭਾਜੀ ਬੈਪ ਲੱਗਾ ਉਹ ਕੰਮ ਕਰੀਏ ਉੱਥੇ ਬੈਣਾ ਸੈਟ ਹੋ ਜਾ ਭਾਜੀ ਸੈਟ ਹੋ ਜਾ ਸੈਟ ਹੋ ਜਾ ਯਾਰ ਸੈਟ ਹੋ ਜਾ ਸੈਟ ਹੋ ਜਾ ਸੈਟ ਹੋ ਜਾ ਆ ਮਿਲ ਕੋ ਆਪ ਕੋ ਬਾਬੇ ਮੈਂ ਆ ਰਿਹਾ ਹਾਂ ਭਾਜੀ ਉਹ ਗੱਡੀ ਐਡੀ ਸ਼ੌਕ ਦੀ ਘੜੀ ਨੇ ਹਾਰ ਦੇ ਲੋ ਬਾਬਲ ਤੁਸੀਂ ਚੁੱਤੀਆਂ ਜਿ ਰੱਖੀ ਹੋ ਨਾਲ ਤੋ ਇੱਕ ਗੱਡੀ ਐ ਲੋ ਮੇਰਾ ਅਮਰ ਪ੍ਰਤਾਪ ਹੋਇਆ ਸਰ ਇਦਾਂ ਕਿ ਐਸਆਈਓ ਸਾਹਿਬ ਨੇ ਨਾਕਾ ਲਾਇਆ ਸੀਗਾ ਤੇ ਮੈਨੂੰ ਇੰਨਾ ਹੱਥ ਦਿੱਤਾ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਿਹਾ ਜੱਕ ਖਲਾ ਰਿਹਾ ਫਿਰ ਅੱਗੇ ਜਾ ਕੇ ਜਦੋਂ ਇੰਨਾ ਖਲਾ ਰਿਹਾ ਵਾ ਅਸੀਂ ਖਲੋ ਗਏ ਆ ਤੇ ਇੰਨਾ ਗੱਡੀ ਦੀ ਚੈਕਿੰਗ ਕੀਤੀ ਫੁੱਲ ਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਦੇ ਕਿੱਟ ਪਈ ਸੀਗੀ ਮੇਰੀ ਡਿੱਗੀ ਚ ਤੇ ਉਹ ਲੜਕੇ ਸੀਗੇ ਨਾਲ ਮੇਰੇ ਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ ਔਰ ਉਹ ਲੜਕਿਆਂ ਨੇ ਮੈਨੂੰ ਦੱਸਿਆ ਨਹੀਂ ਉਹਨਾਂ ਚੁੱਕ ਕੇ ਤੇ ਕਿੱਡ ਪਿੱਛੇ ਰੱਖ ਦਿੱਤੀ ਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੇ ਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਈਂਡ 'ਚ ਖਿਆਲ ਨਹੀਂ ਸੀਗਾ ਉਹ ਜਦੋਂ ਐਸਾ ਜੋ ਸਾਹਮਣੇ ਖਲਾ ਰਿਹਾ ਉਹ ਜਦੋਂ ਚੈੱਕ ਕੀਤਾ ਜਦੋਂ ਵਿੱਚ ਬਾਈਬਲ ਸੀਗਾ ਤੇ ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ ਅਸੀਂ ਕੰਮ ਵੀ ਕਰਦੇ ਆ ਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਤੇ ਨਾਲ ਹੀ ਸਟਾ ਮੈਂ ਜਿਮ ਚ ਜਾ ਰਿਹਾ ਸੀਗਾ ਤੇ ਉਹਦੇ ਵਿੱਚ ਸੀਗੀ ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲਾਂ ਉਹਨਾਂ ਚੁੱਕ ਕੇ ਪਿੱਛੇ ਰੱਖਤੀ ਸੀਗੇ ਹਾਂਜੀ ਸੁਨਾਖਾ ਬੰਦੀ ਕੀਤੀ ਸੀ ਅ ਜਨੰਗ ਰੋਡ ਤੇ ਨਜ਼ਦੀਕ ਸਰਕਾਰੀ ਹਸਪੀਟਲ ਉੱਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਤੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਪੀਪੀ 18 ਜੇ 0026 ਇਹਨੂੰ ਰੁਗੰਦਾ ਇਸ਼ਾਰਾ ਕੀਤਾ ਤੇਨੇ ਗੱਡੀ ਭਜਾ ਲਈ ਚਲੋ ਇਹਦਾ ਪਿੱਛਾ ਕਰਕੇ ਉਹਨੂੰ ਫੜ ਕੇ ਤੇ ਉਹਦੀ ਜਿਹੜੀ ਬੰਦੀ ਕਾਰਵਾਈ ਬੰਦ ਕਰਤਾ ਗੱਡੀ ਨੂੰ ਜੀ 207 ਮੋਟਰ ਵੀ ਕਲੈਕਟਰ ਲਾ ਕੇ ਆਰਟੀਕ ਸਾਬ ਨੂੰ ਵੇਜ ਦਿੱਤਾ ਜਾਊਗਾ ਸਵੇਰੇ ਇੱਕ ਤੁਹਾਡੇ ਤੇਜੀ ਨਾਲ ਵੀ ਹੋਇਆ ਲੋਰੀ ਚ ਤੁਸੀਂ ਠੀਕਾ ਮੈਨੂੰ ਤੇ ਪਛਾਣ ਨਹੀਂ ਜਾਂਦੀ ਉਹ ਤਾਂ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ ਉਹ ਇਹਨਾਂ ਦੇ ਧਰਮੰਦੀ ਗੱਲ ਹੈ ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਹੈ ਨਹੀਂ ਕਰਨੀ ਚਾਹੀਦੀ ਉਹ ਕਿਤੋਂ ਕਿਹੜੇ ਹਾਲ ਵਿੱਚ ਉਹ ਪਛੜ ਦਿੱਗੇ ਪਏ ਸੀਗੇ ਉਹ ਫਿਰ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ ਵੇਖੋ ਅਸੀਂ ਕਿਸੇ ਦੇ ਧਰਮ ਮਰੇ ਕੋ ਮਾੜਾ ਨਹੀਂ ਚੰਗਾ ਬੋਲਦੇ ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ ਕੋਈ ਡਿੱਗੀ ਤਾਂ ਹੋਰ ਸਮਾਨ ਪਿਆ ਇਸ ਨਾਲ ਇੱਕ ਬੈਂਕ ਦੇ ਵਿੱਚ ਬਾਈਬਲ ਪਈ ਸੀ ਇਹਨੂੰ ਨਰੂਨਾ ਸਾਹਿਬ ਦੀ ਫੋਟੋ